ਨਾ ਬਿਮਾਰੀ ਪਾਣਾ ਅੰਨਾ ਹੋਇਆ ਮੇਰੀ ਸਕੂਟਰੀ ਚ ਆਦਾ ਮੋਟਰਸਾਈਕਲ ਮਾਰਤਾ ਜੀ ਆਇਆ ਦੇਖੇ ਮੇਰੀ ਸਕੂਟਰੀ ਚ ਮੋਟਰਸਾਈਕਲ ਮਾਰਤਾ ਅੰਨਾ ਹੋਇਆ ਓਏ ਵਿੱਚ ਮੋਟਰਸਾਈਕਲ ਮਾਰਿਆ ਨੀ ਤੇ ਤਰੀ ਘਰ ਵਾਲੀ ਹੋਈ ਇਹਨੇ ਮਾਰੇ ਵਿੱਚ ਨਾ ਤੂੰ ਇੱਕ ਤਾਂ ਵਿੱਚ ਮੋਟਰਸਾਈਕਲ ਮਾਰਿਆ ਤਾ ਜਵਾਨ ਲੈ ਉਹਨਾਂ ਨੂੰ ਫੜ ਜਦੋਂ ਜੀ ਤੁਸੀਂ ਆ ਜਾਓ ਆਪਾਂ ਲੜਦੇ ਤੂੰ ਮੈਨੂੰ ਅੰਦਰ ਕਿਉਂ ਖਿੱਚ ਲਈ ਜੀ ਕਾਲੀ ਹੋ ਗਿਆ ਕਾਲੀ ਉੱਚਾ ਆਪਦੀ ਲੜਾਈ ਆਪ ਨਹੀਂ ਲੜਦੇ ਹੁੰਦੇ ਆਪਾਂ ਆਪਣੀ ਲੜਾਈ ਕਿਸੇ ਹੋਰ ਤੋਂ ਲੜਵਾਵਾਂਗੇ ਆਂਟੀ ਜਿਹੜਾ ਮੁੰਡਾ ਲੰਗਿਆ ਨਾ ਰੋਹੀ ਤੁਹਾਡੇ ਘਰ ਕਿੰਨੀ ਦੇਖ ਕੇ ਲੰਗਦਾ ਤੇ ਨਾਲ ਦਿਲ ਵਿੱਚ ਦੀ ਦਸ ਜਿਹੜੇ ਮਾਰਦਾ ਬਿਮ ਉਹ ਤਾਂ ਮੈਂ ਦੱਸਦੀ ਆਂ ਆਂਟੀ ਜੀ ਲੋਵਰ ਜਾਂ ਫੇਰ ਘਰੇ ਮਾਰਦਾ ਚੰਗੀ ਤਰ੍ਹਾਂ ਖੜਕਾਓ ਇਹਨੂੰ ਨੇ ਸਾਡੀ ਕੁੜੀ ਨੂੰ ਚਾਕਦਾ ਸਾਡੇ ਘਰ ਨੂੰ ਚਾਕਦਾ ਨਾ ਆਂਟੀ ਹੋਰ ਘੁੱਟੋ ਚੰਗੀ ਤਰ੍ਹਾਂ ਖੜਕਾਓ ਇਹਨੂੰ ਕੀ ਹੋ ਗਿਆ ਆਹ ਦੇਖੋ ਮੈਂ ਤੁਹਾਨੂੰ ਕਿਹਾ ਸੀ ਇਹਨਾਂ ਨੂੰ ਕਟਵਾਉਂਦੀ ਇਹ ਆਂਟੀ ਦੀ ਕੁੜੀ ਛੇੜਦਾ ਹੈ ਪਰ ਆਂਟੀ ਤਾਂ ਕੁੜੀ ਹੈ ਹੀ ਨਹੀਂਗੀ ਹਾਂ ਮੇਰੇ ਤੋਂ ਕੁੜੀ ਹਣੀ ਨਾ ਮੇਰਾ ਨੋਆ ਮੈਂ ਨੂੰ ਐਵੇਂ ਕੁੱਟ ਜਾਨੀ ਮਰਨੇ ਫਿਰ ਛੱਡ ਘਰ ਨਹੀਂ ਚੱਕ ਕੇ ਆਉਣਾਗਾ ਹੁੰਨਾ ਆਂਟੀ ਮੈਂ ਤਾਂ ਕਹਤੇ ਕਿਸੇ ਦੇ ਘਰ ਵੀ ਨਹੀਂ ਦੇਖ ਕੇ ਹੀ ਨਹੀਂ ਸੌਰੀ ਭਰਾਵਾ ਆਂਟੀ ਨੂੰ ਕੋਈ ਗਲਤ ਫਹਿਮੀ ਹੋ ਗਈ ਹੋਗੀ ਆਂਟੀ ਇਹ ਸੌਰੀ ਮੰਗ ਲਓ ਮਰਨੀ ਨਾ ਬਿਨਾਂ ਗਲਤ ਲੜਾਈ ਪਵਾਖ ਰੱਖਦੀ